ਰੈਲੂਕ ਲੈਸਦੇ ਚਲਦੇ ਕਾਰ ਵਿੱਚ ਕੰਮ ਕਰਨ ਵਾਲੀ ਬਜ਼ੁਰਗ ਔਰਤ ਦੀ ਲਈ ਜਾਨ ਡੇਟ ਦਿਨ ਬਾਅਦ ਪੁਲਿਸ ਨੂੰ ਰਸੋਈ ਵਿੱਚੋਂ ਲੱਭੀ ਲਾਸ਼ ਮਾਮਲਾ ਹੋਇਆ ਦਰਜ ਜੀ ਮੇਰਾ ਮੇਰਾ ਨਾਮ ਗੁਰਜੰਟ ਸਿੰਘ ਹੈ ਜੀ ਨਾਮ ਸਫਲ ਜੀ ਹੈ ਕੌਣ ਲੱਗੇ ਤੁਹਾਡੇ ਜਿਹਦਾ ਕਤਲ ਹੋਇਆ ਉਹ ਮੇਰੀ ਮੰਮੀ ਸੀ ਜੀ ਨਾਮ ਉਹਦਾ ਨਾਮ ਸਰਿੰਦਰ ਕੌਰ ਸੀ ਉਹਨਾਂ ਦੀ ਉਮਰ 88 ਸਾਲ ਦੀ ਸੀ ਇਹ ਮਾਮਲਾ ਕਿ ਕਿ ਪੁਰਾਕੇ ਮਾਮਲਾ ਜੀ ਵੀਰੇ ਜੀ ਏਸੀ ਲੋਕ ਕਿਸੇ ਦੇ ਘਰਾਂ ਕੰਮ ਕਰਨ ਜਾਂਦੀ ਸੀ ਪਹਿਲਾਂ ਵੀ ਜਾਂਦੀ ਸੀ ਜੀ ਕਿਹਨਾਂ ਦੇ ਘਰਾਂ ਕੰਮ ਕਰਦੀ ਐਥੇ ਆਪਣੇ ਕੋਲ ਆ ਮੋਸੀ ਜਿੰਦਰ ਕਹਿੰਦੇ ਨੇ ਉਹਨਾਂ ਦੇ ਘਰਾਂ ਕੰਮ ਕਰਨ ਗਈਆਂ ਘਰਾਂ ਦੱਸ ਕੇ ਗਈਆਂ ਜੀ ਠੀਕ ਹੈ ਜੀ ਦੱਸ ਕੇ ਗਈਆਂ ਤੇ ਉਸ ਤੋਂ ਬਾਅਦ ਸਾਨੂੰ 2-3 ਮਾਤਾ ਸਾਡੀ ਘਰਾਂ ਨਹੀਂ ਆਈ ਸੀ ਕਿਹਦੀ ਤਰੀਕ ਦੀ ਲਾਪ ਹੈ ਇਹ 17 ਤਰੀਕ ਦੀ 3:30 ਵਜੇ ਦੀ ਗੱਲ ਆ ਜੀ ਠੀਕ ਹੈ ਅਸੀਂ ਕੱਲ ਸਾਰੇ ਪਿੰਡ ਦੇ ਕੈਵਰੇ ਚੈੱਕ ਕਰਿਓ ਪਿੰਡ ਤੋਂ ਬਾਹਰ ਨਹੀਂ ਸੀ ਗਈ ਜੀ ਉਹ ਸਿਰਫ ਉਹਨੇ ਜਿਹੜੀ ਚ ਗਾਇਬ ਹੋ ਗਈ ਸੀ ਸਾਰੇ ਪਾਸੇ ਸਰਪੱਛ ਸਾਡੇ ਨਾਲ ਸੀ ਕਵਰੇਜ ਦੇਖੇ ਨੇ ਜੀ ਠੀਕ ਹੈ ਜੀ ਤੇ ਕੱਲ ਪੁਲਿਸ ਨੇ ਕੀ ਕਰਿਆ ਜੀ লাশ ਕੱਢ ਲਈ ਉਹਨਾਂ ਦੇ ਘਰ ਤੋਂ ਸੋਈ ਦੇ ਥੱਲੇ ਤੋਂ ਜਦਕਿ ਸਾਰੇ ਘਰ ਦੇ ਉੱਤੇ ਕੋਰ ਸੀ ਅਪਣੇ ਸੋਈ ਦੀ লাশ কই ਹੋਵੇ ਆਪਾਂ ਨੂੰ ਪਤਾ ਨਾ ਹੋਊਗਾ ਜੀ ਕਿੱਥੇ ਹਲਈ ਸਾਰੇ ਈਆਂ ਬੈਣ ਉਹਨਾਂ ਦੇ ਘਰ ਆ ਜਾਈ ਗਏ ਉਹਨਾਂ ਦੇ ਘਰ ਕੋਈ ਪ੍ਰੋਗਰਾਮ ਸੀ ਜੀ ਦੇਖੋ ਜੀ ਉਹਨਾਂ ਦੇ ਵਿੱਚ ਉਹਦੇ ਰਿਸ਼ਤੇਦਾਰਾਂ ਨੇ ਸੋਚ ਪਾਇਆ ਕਿ ਰਾਜਪਈ ਸੀ ਜੀ ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਲੱਗੇ ਕੋਈ ਆ ਕਿਹਨੇ ਲੱਗਿਆ ਮਤਲਬ ਕੀ ਗੱਲ ਦੀ ਕੋਈ ਕਿਉਂ ਮਾਰਿਆ ਗਿਆ ਉਹਨਾਂ ਇਹੇ ਹੀ ਮਾਰਿਆ ਗਿਆ ਇੱਕ ਮੁੰਡਾ ਜੀ ਉਹਨਾਂ ਦੇ ਰਿਸ਼ਤੇਦਾਰ ਆਇਆ ਵਾ ਤੇ ਜੀ ਇੱਕ ਉਹਨਾਂ ਨਾਲ ਪਿਆ ਉਹ ਮੁੰਡੇ ਇਹ ਉਹਨਾਂ ਦੀ ਬੀਬੀ ਨੂੰ ਮਾਰਨ ਲੱਗੇ ਸੀ ਆਪਦੀ ਮਰਗੀ ਘਰ ਵਾਲੀ ਨੂੰ ਮਾਰਨ ਲੱਗਿਆ ਸੀ ਹਾਂ ਘਰ ਵਾਲੀ ਨੂੰ ਮਾਰਨ ਲੱਗੇ ਸੀ ਜੀ ਮੰਮੀ ਉਹਨਾਂ ਦੇ ਫਰਜੇ ਲੀ ਗਏ ਉਹਨਾਂ ਨੇ ਉਹਨੂੰ ਛੱਡ ਕੇ ਮੇਰੀ ਮੰਮੀ ਨਾਲ ਗੱਲ ਘੁੱਟ ਕੇ ਮਾਰ। ਜੌਣ ਚ ਲੱਗੇ ਸੀ ਉਹ। ਇਹ ਜੌਣ ਉਹਨੇ ਕਿਰਿਆ ਕੰਮ ਕਰ ਨਹੀਂ ਜਾਂਦੇ ਸੀ। ਮੰਮੀ ਨੂੰ ਪਤਾ ਨਹੀਂ ਸੀ ਜਿਉਂ ਲੜਦੇ ਨੇ ਇਹ। ਜਿਉਂ ਮਾਰਨ ਲੱਗੇ ਨੇ। ਤੇ ਮੰਮੀ ਅੰਦਰ ਵੜ ਗਈ ਬਸ ਉਹਨਾਂ ਨੇ ਮਾਰ ਸਾਈ। ਫਿਰ ਉਦੋਂ ਕੀ ਹੋਇਆ ਮੇਰਾ ਬਾਪੂ ਉਧਰੋਂ ਪੁਰਤੋ ਆ ਰਿਹਾ ਸੀ ਜਿਹੜੀ ਉਹਨਾਂ ਦੀ ਮੰਮੀ ਸੀ। ਉਹਨੂੰ ਜਦ ਗੱਲ ਘੁੱਟ ਕੇ ਦੇਹੀ 'ਚ ਮਾਰ ਰਹੇ ਸੀ ਮੇਰੇ ਬਾਪੂ ਨੇ ਉਹਨੇ ਹੱਥ ਮਾਰਿਆ। ਕਹਿੰਦੀ ਮੈਨੂੰ ਛੱਡਾਉ ਨੂੰ। ਮੇਰੇ ਡੈਡੀ ਨੇ ਚੱਕ ਕੇ ਉਹਨੂੰ ਅੰਦਰ ਵੀ ਪਾਇਆ ਜੀ। ਜਿਹੜੀ ਉਹਨਾਂ ਦੀ ਬੁਢੀ ਸੀ ਠੀਕ ਆ ਚੱਕ ਕੇ ਪਾਇਆ ਮੇਰੇ ਬਾਪੂ ਨੂੰ ਉਹਨਾਂ ਨੇ ਚਾਹ ਵੀ ਪਲਾਈ ਆਈ ਨਾਲੇ ਮੇਰੀ ਮੰਮੀ ਉੱਥੇ ਅੰਦਰ ਮਰੀ ਪਈ ਸੀ ਉਹ ਮੁੰਡੇ ਨੇ ਜਿਹਨੇ ਮਾਰੀ ਯਾਰ ਬੁੜੇ ਨੇ ਮੰਮੀ ਥੋੜੀ ਪਹਿਲਾਂ ਮਾਰਤੀ ਸੀ ਮੰਮੀ ਮਾਰਤੀ ਸੀ ਉਹਨਾਂ ਨੇ ਪਹਿਲਾਂ ਹੀ ਬਾਪੂ ਨੂੰ ਉਹਨਾਂ ਬਹਾਨੇ ਨਾਲ ਪਿਠਾ ਲਿਆ ਸੀ ਤੇ ਜਦੋਂ ਉਹਦੀ ਗੋਦੀ ਗਾਇਬ ਹੋਈ ਹਾਂਜੀ ਪੁਲਿਸ ਨੂੰ ਰਿਪੋਰਟ ਲਿਖਾਈ ਤੇ ਜੀ ਦੋ ਮਿਲਵਾਜ ਮਾਏ ਸੀ ਵਾਣਾ ਕਿ ਦੇਖ ਕੇ ਚਲੇ ਗਏ ਉਹ ਮਤਲਬ ਕਿ ਉੱਚੀ-ਉੱਚੀ ਕਰੀ ਵੀ ਸੀ ਫੈਮਿਲੀ ਮੈਂਬਰ ਦੇਦਰ ਉਹ ਫੈਮਿਲੀ ਮੈਂਬਰ ਹੈਗੇ ਨੇ ਜੀ ਉਸ ਚ ਪਿਓ ਆ ਮਰਕਾਰ ਵਾਲੀਆ ਮੁੰਡਾ ਕੁੜੀ ਉਹਦੇ ਛੋਟੇ ਛੋਟੇ ਬੱਚੇ ਨੇ ਤੇ ਹੁਣ ਕੋਤੋਂ ਕੋਲੋਂ ਵਰਤਾ ਕੀਤਾ ਗਿਆ ਕਿਦੇ ਰਿਤੇ ਗਿਆ ਔਰ ਚਲ ਸਿਰਫ ਉਹ ਇੱਕ ਬੰਦੇ ਦੇ ਕੀਤਾ ਇਹਨਾਂ ਨੇ ਵੀ ਜਿਹੜਾ ਉਹਨਾਂ ਦਾ ਰਿਸ਼ਤੇਦਾਰ ਆਇਆ ਸੀ ਯਾਦ ਕੀ ਯਾਦ ਕੀ ਉਹਨਾਂ ਦਾ ਜਿਹੜਾ ਪਿਓ ਸੀ ਉਹ ਵੀ ਉਹਦੇ ਨਾਲ ਸੀ ਉਹਦੇ ਉੱਤੇ ਖਾਤੇ ਨਹੀਂ ਪਾਚਾ ਪਾਇਆ ਉਹਨਾਂ ਨੇ ਮੰਗ ਕਰਦੇ ਸੀ ਉਹਨੂੰ ਵੀ ਨਾਲ ਉਹ ਸਜਾ ਹੋਣੀ ਚਾਹੀਦੀ ਪਾਚਾ ਪਾਇਆ ਜਾਵੇ ਤੋ ਕਰਾਂ ਫਿਰ ਸਾਹ ਦੇ ਆਈ ਉਹ ਤੇ ਕਦੇ ਨਹੀਂ ਫਰਚਾ ਪਿਆ ਡੱਡ ਬੋਡੀ ਡੱਡ ਬੋਡੀ ਸਮਰਾਲੇ ਪਈ ਆ ਜੀ ਉਸ ਵਾਂਗ ਹੋ ਗਿਆ ਨਹੀਂ ਹੋਇਆ ਨਹੀਂ ਹੈਗਾ ਫੋਟੋਮਾਰਟਮ ਹੋਇਆ ਨਹੀਂ ਹੈਗਾ ਜੀ ਉਹ ਕੀ ਨਾਮ ਤੁਹਾਡਾ ਮੇਰਾ ਨਾਮ ਕਟਾਰ ਸਿੰਘ ਹੈ ਜੀ ਜਿੰਨਾ ਵੀ ਦਿੱਕਤੀ ਹੈ ਉਹ ਮੇਰੇ ਘਰੇ ਸਪਤਨੀ ਹਿੰਦੀ ਇੰਨੀ ਉਮਰ ਜਿਮ 6 7 8 ਸਾਲ ਦੀ ਕਿੰਨੇ ਬੱਚੇ ਨੇ ਮੇਰੇ ਤਿੰਨ ਬੱਚੇ ਹੈ ਤਕਾਤਾ ਦੋ ਗੁੱਡੀਆਂ ਨੇ ਹੋਇਆ ਕੀ ਹੈ ਜੀ ਹੋਇਆ ਕਿ ਉਹ ਕੰਮਾਂ ਜਿਹਨਾਂ ਜਾਣਦੀ ਆ ਬੇ ਕੰਮ ਕਰਨ ਜਾਣਦੀ ਆ ਉਹਨਾਂ ਦੇ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਉਹਨਾਂ ਦੇ ਬਪਨ ਵੀ 16-17 ਸਾਲ ਤੋਂ ਜਿਵੇਂ ਕਿਸੇ ਦੇ ਕੋਲ ਇੱਕ ਸੇਜ ਹੈ ਜਾਨੀ ਉਹਨਾਂ ਦੇ ਹੁਣ ਲਗਾਤਾਰ ਤਿੰਨ-ਚਾਰ ਦਿਨ ਹੋ ਗਈ ਸੀ ਕੰਮ ਕਰਦਾ ਹੈ ਜੇ ਕੀ ਕਾਰਨ ਹੋਇਆ ਜਿਹੜੇ ਉਹਨਾਂ ਨੂੰ ਉਤਾਰਨ ਉਹਨਾਂ ਦਾ ਅਸਲੀ ਕੀ ਪਾਈਆਂ ਪਾਈਆਂ ਦਾ ਰੌਲਾ ਸੀ ਜੀ ਇਕਰਾਰ ਉਹ ਕੀ ਰੌਲਾ ਕੋਈ ਹੋਊਗਾ ਲੈਣ ਦੇਣੇ ਨੇ ਨਾ ਦਾ ਪੈਸੇ ਬਾਕੀ ਜਿੰਨਾ ਸਾਹਿਬ ਵੀ ਉਹ ਅੱਜ ਹੋਈ ਸੀ ਆਉਂਦੇ ਇਹ ਕਿਤੇ ਮੌਕੇ ਨਾਲ ਚਲੇ ਗਏ ਮੇਰੇ ਘਰ ਦੇ ਜਿੰਨਾ ਕਿ ਪਹਿਲਾ ਆ ਮੁੱਦਾ ਚੱਕੀ ਜੀ ਮੇਰਾ ਕਹ ਰਹੀ ਬੁੜੀ ਰਹਿਣੀ ਹੈ ਮਾਰਨੀ ਦਾ ਬੁੜੀ ਸੀ ਉਹਨਾਂ ਨੇ ਉਹਦੀ ਕਰ ਰਹੀ ਬਾਤ ਤੇ ਮਾਰ ਕੀ ਮੇਰੇ ਘਰ ਆ ਗਈ ਹਾਂ ਜੀ ਚਾਹ ਵੀ ਪਲਾਈ ਆ ਮੈਂ ਮੈਂ ਪੁੱਛਿਆ ਮੈਂ ਕਿ ਮੇਰੇ ਘਰ ਦੇ ਕਹਿੰਦੇ ਉਹ ਹੁਣੇ ਗਏ ਆ ਮੈਂ ਜਦੋਂ ਆਪ ਦਾ ਫੋਨ ਕੱਢਿਆ ਲਾਇਆ ਜਦੋਂ ਨੰਬਰ ਉਹਨਾਂ ਦਾ ਬੰਦ ਆ ਉਹਨਾਂ ਦਾ ਤੇ ਖੁਦ ਕੁ ਤੋਂ ਪਤਾ ਲੱਗਿਆ ਕਿ ਉਹਨਾਂ ਦੇ ਘਰੀ ਨੇ ਘਰੋ ਜੀ ਸ਼ੱਕ ਮੈਨੂੰ ਆਪ ਦੇ ਪਰਿਵਾਰ ਤੇ ਪੂਰੀ ਆਪਣੇ ਹੈ ਕਿ ਠੀਕ ਮਾਗਰ ਮੈਂ ਕਬਰ ਮੈਨੂੰ ਮਿੰਟ ਮਿੰਟ ਦੱਸ ਕੇ ਜਾਂਦਾ ਜੀ ਕਿ ਮੈਂ ਉੱਥੇ ਜਾ ਕੇ ਕੱਬੀਆਂ ਇੰਨਾ ਟਾਈਮ ਲੱਗੂਗਾ। ਇਹ ਫਿਰ ਡੱਡ ਵਾਦੀ ਕਦੋਂ ਕੋ ਲੱਗ ਜਾਊਗਾ। ਇਹ ਤਾਂ ਸਰ ਨਹੀਂ ਦਾ ਹੱਥ ਪਤਾ ਲਿਏਗਾ। ਹੱਸ ਹੱਸ ਕੀ ਬੰਕਰ ਦੇ ਹਾਂ। ਮਾਗਰ ਮੈਂ ਕਾਹੀ ਅਭੀ ਮੈਂ ਤਾਂ ਰੋਲਿਆ ਹੋਇਆ ਹੈਗਾ ਜੀ ਆਜਾ ਕਿਰਾਏ ਦੇ ਮਕਾਨ ਤੇ ਬੈਠਾ। ਮੈਨੂੰ ਹੰਸਾਬ ਮਿਲਣਾ ਚਾਹੀਦਾ। ਇਸ ਤਰ੍ਹਾਂ ਹੰਸਾ ਤੋਂ। ਹੰਸਾ ਤੋਂ ਮੈਂ ਬੱਚੇ ਵੀ ਪਰਿਵਾਰ ਉਹ ਜਿਹੜਾ ਅਸਲੀ ਬੰਦਾ ਜਿਦਾ ਘਰ ਹੋਇਆ ਉਹਨੂੰ ਕੱਫੇ ਹਰ ਦਿਨ ਦਾ ਫੇਨ ਕਿਰਨ ਜਲਦੀਪ ਜਿਹਦਾ ਦੀ ਡੈਥ ਹੋਈ ਆ ਜਦ ਮਾਪੇ ਬਰ ਹੋਏ ਉਹ ਮੇਰੀ ਮੰਮੀ ਸੀ ਗੈਸ ਮਦਰ ਕੀ ਹੋਇਆ ਕਿ ਕਿ ਕਰਾ ਲੱਗੇ ਉਹ ਘਰ ਤੋਂ ਕੰਮ ਕਰਨ ਵੇਚ ਗਈ ਸੀ ਸੜਕ ਤੇ ਰ ਗਈ ਸੀ ਘਰ ਤੋਂ 1:30 ਵਜੇ ਗਏ ਆ ਮੁੜ ਕੇ ਫਿਰ ਘਰੇ ਵਾਪਸ ਆਏ ਨਹੀਂ ਹੈਗੀ ਕਿਦੋਂ ਦੀ ਗੱਲ ਹੈ ਇਹ ਤੋਂ ਤਾਰਾਂ ਤਰੀਖ ਵੀ ਛੱਡ ਲਈ ਇਹ ਤੁੰਗੋ ਕੋ ਪਤਾ ਲੱਗ ਗਿਆ ਉਹਨਾਂ ਦੇ ਮਰਡਰ ਹੋ ਗਿਆ ਸਾਨੂੰ ਤਾਂ ਇਹ ਹਲੇ ਕੋਈ ਪਤਾ ਆਮ ਨੂੰ ਪਤਾ ਲੱਗਿਆ ਸੀ ਕਿ ਉਹ ਜਦੋਂ ਘਰ ਇੰਨੇ ਆਏ ਹੈਗੇ ਫਿਰ ਅਸੀਂ ਨੇ ਪੁਲਿਸ ਕੰਪਲੀਟ ਕੀਤੀ ਉਹਨਾਂ ਸਾਡੀ ਕੋਲ ਸੁਣਵਾਈ ਨਹੀਂ ਕੀਤੀ ਨਾ ਸਾਡੇ ਸਰਪੰਚ ਨੇ ਸਾਡੀ ਸੁਣ ਉਹ ਆਏ ਪੁਲਿਸ ਵਾਲੇ ਉਹਨਾਂ ਨੇ ਛਾਣ ਬੀਣ ਮੜੀ ਮੋਟੀ ਕੀਤੀ ਤੇ ਚਲੇ ਗਏ ਛੋਟੂ ਕੋ ਪਤਾ ਲੱਗ ਗਿਆ ਜਦੋਂ ਕੋਈ ਮੋੜ ਜਾ ਤੀ ਜਦੋਂ ਉਹ ਦੋ ਦਿਨ ਕਰੇ ਮੰਮੀ ਆਏ ਨਹੀਂ ਹੈਗੇ ਫਿਰ ਕੱਲ ਫੇਰ ਆਏ ਪੁਲਿਸ ਵਾਲੇ ਰਾਤ ਨੂੰ ਫੇਰ ਰਾਤੀ ਉਹਨਾਂ ਚਾਂਬੀ ਕਰੀ ਤਾਂ ਉਹਨਾਂ ਦੀ ਰੱਦਪੋਗੀ ਮਿਲੀ ਉਹਨਾਂ ਨੂੰ ਠੀਕ ਠੀਕ ਕਿਹੜਾ ਚਾਣੀ ਹੋਰ ਸਾਨੂੰ ਇਨਸਾਫ ਚਾਹੀਦਾ ਸਾਨੂੰ ਕੌਸ਼ਿਸ਼ ਨਹੀਂ ਚਾਹੀਦਾ ਤੁਹਾਡੀ ਕੋਈ ਜਿਵੇਂ ਅਸੀਂ ਗਰੀਬ ਬੰਦੇ ਆ ਨਾ ਤਾਂ ਕੋਈ ਕੇਸ ਲਾੜ ਪਾ ਦੇ ਉਹਨਾਂ ਨਾਲ ਠੀਕ ਹੈ ਜਿਵੇਂ ਵੀ ਹੁੰਦਾ ਸਾਨੂੰ ਸਾਡੇ ਬੰਦੇ ਕਾਰਵਾਈ ਕੀਤੀ ਜਾਵੇ ਜਿਹੜਾ ਅਸਲੀ ਮੁਜਰਮਾ ਉਹ ਬਾਹਰ ਫਿਰਦਾ ਉਹਨੂੰ ਵੀ ਜੇਲ੍ਹ ਚ ਪਾਇਆ ਜਾਵੇ ਪ੍ਰੋਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰੋਪਰਟੀਆਂ